ਤਨਾ ਐਕਚੁਅਲ ਚ ਮਣਕੇ ਸਿੱਧੇ ਹੋ ਜਾਂਦੇ ਕਹਿੰਦਾ ਬਿਲਕੁਲ ਬਿਲਕੁਲ ਇਹ ਹੱਥਾਂ ਨਾਲ ਮਣਕੇ ਸਿੱਧੇ ਕਿੱਥੇ ਜਾ ਰਹੇ ਆ ਤਾਂ ਹੀ ਫਰਕ ਪੈਂਦਾ ਇਹ ਇਹ ਦੋਸਤ ਨੂੰ ਜਦੋਂ ਉਠਾਉਂਗੇ ਪੁੱਛਿਓ ਹਾਲ ਕੀ ਹੈ ਪਹਿਲਾਂ ਕੀ ਹਾਲ ਸੀਗਾ ਕੀ ਹਾਲ ਹੁਣ ਇੱਥੇ ਕੀ ਤੁਹਾਡੀ ਰੀਡ ਦੀ ਹੱਡੀ ਹੋਗੀ ਜਾਂ ਮਣਕੇ ਹੋਗੇ ਤੁਹਾਡੀ ਹਿਪ ਹੋਗੀ ਤੁਹਾਡੀਆਂ ਹੱਡੀਆਂ ਦੇ ਜਿੱਥੇ ਡਾਕਟਰ ਆਪਰੇਸ਼ਨ ਕਹਿੰਦੇ ਸਰਜਰੀ ਕਹਿੰਦੇ ਆ ਹੁਣ ਉਹ ਕਰਵਾਉਣ ਦੀ ਲੋੜ ਨਹੀਂ ਆ ਕਿਉਂਕਿ ਤੁਹਾਨੂੰ ਹੁਣ ਦੱਸ ਲੈਣ ਕਿ ਕਿਵੇਂ ਤੁਹਾਡੀ ਇਹਨਾਂ ਹੱਡੀਆਂ ਦਾ ਜੋ ਬੋਨਸ ਦਾ ਜੋ ਜੋੜੀਆਂ ਦਾ ਗੋਡੀਆਂ ਦਾ ਰੀਡ ਦੀ ਹੱਡੀ ਦਾ ਮਣਕਿਆ ਦਾ ਕਿਵੇਂ ਹੱਥਾਂ ਦਾ ਇਲਾਜ ਡਾਕਟਰ ਸਾਹਿਬ ਕਰਦੇ ਨੇ ਹੱਡੀ ਦਿਖ ਰਹੀ ਠੀਕ ਹੈ ਹੁਣ ਇਹ ਤੁਹਾਨੂੰ 2 ਮਿੰਟ ਚ ਦਿਖਾਣੇ ਕਮਾਲ ਗਈ ਹੱਡੀ ਇਹ ਤਾਂ ਪੱਕਾ ਹੀ ਦੇਸੀ ਘਮ ਰੱਖਿਆ ਤੁਸੀਂ ਹੈ ਤੂੰ ਦੇਖ ਲਓ ਹੱਡੀ ਗਈ ਅੰਦਰ ਉਹ ਯਾ ਚੱਲੇਗੀ ਕਿਹੋ ਜਿਹਾ ਲੱਗ ਰਿਹਾ ਆ ਵੀ ਆਪਕੋ ਅੱਛਾ ਲੱਗ ਰਿਹਾ ਹੈ ਅੱਛਾ ਲੱਗ ਰਿਹਾ ਹੈ ਕਿਤਨੇ ਕਿਤਨੇ ਟਾਈਮ ਸੇ ਆਪ ਮਤਲਬ ਇਸ ਬਿਮਾਰੀ ਸੇ ਜੂਝ ਰਹੇ ਹੋ 15 ਸਾਲ ਲੋਗੇ 15 ਸਾਲ ਲੋਗੇ ਬੈੱਡ 'ਤੇ ਹੈ ਵੀ ਮੇਰੇ ਬੈੱਡ ਪੂਰ 15 ਸਾਲ ਤੋਂ ਓਕੇ ਦੇਖੋ ਇਹ ਬਾਪੂ ਜਿਹੜੋ ਆਏ ਸੀਗੇ ਨਾ ਤਾਂ ਹਾਥੀ ਤੋਂ ਬਗੈਰ ਦੀ ਤਰ੍ਹਾਂ ਪਏ ਹੈ ਹਾਂ ਜੀ ਹਾਂ ਜੀ

ਵਿਊਅਰਸ ਕੋ ਬਤਾਈਏ ਦੇਖਿਏ ਇਹ ਵੀ ਟੋਟੇ ਡਾ ਹੋ ਰਿਹਾ ਹੱਡੀ ਬਾਹਰ ਕੀ ਤਰਫ ਆ ਰਹੀ ਹੈ ਇਸਕੋ ਸਿੱਧਾ ਕਰਨੇ ਦਾ ਇੱਕ ਹੀ ਹੱਲ ਹੈ ਸਭ ਤੋਂ ਪਹਿਲਾਂ ਸਿੱਧਾ ਬਹਿਣਾ ਸਿੱਖੋ ਦੋਸਤੋ ਐਗਜ਼ੈਕਟ ਸਿੱਧਾ ਨਹੀਂ ਬੈਠ ਰਹੇ ਆਪਾਂ ਆਪਾਂ ਕੀ ਬੰਦੇ ਐ ਕਰਕੇ ਰਿਲੈਕਸ ਮਜ਼ੇ ਨਾਲ ਐ ਕਰਕੇ ਮਜ਼ੇ ਨਾਲ ਟੇਡਾ ਮੇਡਾ ਉਹ ਫਿਰ ਸਪਾਈਨ ਟੇਡੀ ਹੋਣੀ ਸ਼ੁਰੂ ਹੋ ਜਾਂਦੀ ਆਪਾਂ ਉੱਠਕ ਬੈਠਕ ਵੱਜ ਜਾਂਦੀ ਸੀ ਪਹਿਲਾਂ ਦੋ ਤਿੰਨ ਉੱਠਕ ਬੈਠ ਕੇ ਮਾਰ ਕੇ ਦਿਖਾਓ ਦੇਖੋ ਵਧੀਆ ਲੱਗ ਰਿਹਾ ਜੀ ਹਾਂਜੀ ਵਧੀਆ ਲੱਗ ਨੀਚੇ ਬੈਠਿਆ ਜਾ ਰਿਹਾ ਹਾਂਜੀ ਹਾਂ ਉੱਠਿਆ ਜਾ ਰਿਹਾ ਦੇਖੋ ਇਹ ਸਭ ਤੋਂ ਵੱਡੀ ਚੀਜ਼ ਹੈ ਕਿ ਰਿਲੀਫ ਪੂਰਾ ਮਿਲਦਾ ਹੈ ਮਣਕੇ ਸਿੱਧੇ ਹੁੰਦੇ ਆ ਅਲਾਈਨਮੈਂਟ ਸਿੱਧੀ ਹੋਣੀ ਜ਼ਰੂਰੀ ਹੈ ਇਹ ਜਿਹੜੀ ਚੀਜ਼ ਹੈ ਇਹ ਕੋਈ ਕੋਈ ਕਰਕੇ ਦਿਖਾ ਸਕਦਾ ਹੈ ਇਹ ਹਰ ਬੰਦੇ ਦਾ ਹੱਲ ਨਹੀਂ ਹੈ ਆਪਰੇਸ਼ਨ ਹੱਲ ਨਹੀਂ ਹੈ ਬੈਕ ਦੀ ਕੋਈ ਵੀ ਤਕਲੀਫ ਦਾ ਆਪਰੇਸ਼ਨ ਹੱਲ ਨਹੀਂ ਹੈ ਦੋਸਤ ਆ ਪੂਰੀ ਸਪਾਈਨ ਜਿਹੜਾ ਕਰਵੇਚਰ ਬਾਹਰ ਸੀਗਾ ਇਹ ਅੰਦਰ ਚਲਾ ਜਾਂਦਾ ਹੋਰ ਭਰੇ ਦਾ ਮਤਲਬ ਹੈ ਕਿ ਤੱਕ ਹੀ ਹੈਗਾ ਮੈਂ ਤੱਕ ਹੀ ਕੰਮ ਹੈ ਮਗਰ ਇਹਦੇ ਨਾਲ ਰਿਲੀਫ ਬਹੁਤ ਇਮੀਡੀਏਟ ਮਿਲਦਾ ਹੈ ਅਗਰ ਤੁਸੀਂ ਆਪਣਾ ਪੋਸਚਰ ਸਿੱਧਾ ਰੱਖੋਗੇ ਵਾਪਸ ਬਾਹਰ ਨਹੀਂ ਆਊਗਾ ਆਪਣਾ ਕੀ ਹੈ ਸਾਰਾ ਦਿਨ ਐ ਦੇਖ ਉਹ ਗਲਤ ਹੈ ਹਮ ਜਦ ਤੱਕ ਉਹ ਗੱਲ ਨਹੀਂ ਸਮਝਾਂਗੇ ਆਪਾਂ ਠੀਕ ਰਹਾਂਗੇ ਆ ਦੇਖੋ ਹੁਣ ਤੁਹਾਡੇ ਸਾਹਮਣੇ ਸਾਡਾ ਮਨਕਾ ਬਾਹਰ ਸੀਗਾ ਤੁਹਾਡੇ ਹੱਥ ਲਾਂਦ ਪਤਾ ਚੱਲਦਾ ਸੀਗਾ ਹੁਣ ਦੇਖੋ ਪੁੱਛੋ ਦੱਸੋ ਚੱਲਾਗੇ ਨਹੀਂ ਅੰਦਰ ਆਪਰੇਸ਼ਨ ਹਾਲ ਇਨ ਦੀ ਡੈਫੀਨਿਟਲੀ ਆਪਰੇਸ਼ਨ ਦਾ ਤੁਹਾਡਾ ਕਿਸੇ ਵੀ ਚੀਜ਼ ਦਾ ਹੱਲ ਨਹੀਂ ਹੈ ਕਿਉਂਕਿ ਉਹ ਜੜ ਤੋਂ ਚੀਜ਼ ਖਤਮ ਨਹੀਂ ਹੁੰਦੀ ਹੁਣ ਜਿੱਦਾਂ ਜਿਵੇਂ ਕਿ ਅਸੀਂ ਲਾਈਵ ਐਗਜ਼ਾਮਪਲ ਦੇਖੀ ਕਿ ਇਹਨਾਂ ਦੀ ਆ ਆ ਜਿਹੜੀ ਹੱਡੀ ਸੀ ਬਾਹਰ ਨੂੰ ਸੀਗੀ ਡਾਕਟਰ ਸਾਹਿਬ ਨੇ ਆਪਣੇ ਜੋ ਵੀ ਆਪਣੀ ਟੈਕਨੀਕ ਅਪਣਾਈ ਉਹਨਾਂ ਨੇ ਮਤਲਬ ਔਨ ਦਾ ਸਪੋਟ ਅੰਦਰ ਅੱਛਾ ਇਹੀ ਮਤਲਬ ਬਾਅਦ ਵਿੱਚ ਬਾਹਰ ਆਉਣ ਦਾ ਇਹ ਤਾਂ ਹੁੰਦਾ ਕਿ ਇਹਨੂੰ ਵੀ ਤੁਸੀਂ 2-3 ਵਾਰ ਮਤਲਬ ਸੈਟਿੰਗਸ ਲੈਣੇ ਆ ਜਦੋਂ ਸੈਟਿੰਗ ਤਾਂ ਲੈਣੀ ਪੈਗੀ ਨਾ ਜਦ ਤੱਕ ਆਪਣਾ ਪੋਸਚਰ ਸਿੱਧਾ ਨਹੀਂ ਹੋਏਗਾ ਉਹਨੇ ਥੋੜਾ ਜਿਹਾ ਦੇਰ ਐ ਫਿਰ ਦੇਖਾਂਗੇ ਫਿਰ ਬਾਹਰ ਆਏਗਾ ਹਾਂ ਹੱਡੀ ਨੇ ਤਾਂ ਆਪਣੇ ਆਪ ਨੇ ਮੜਦ ਕਰਨਾ ਤੁਹਾਡੇ ਪੋਸਚਰ ਦੇ ਘਾਟ ਜੰਗਲੀ ਸਿੱਧਾ ਰੱਖੂਗਾ ਸਿੱਧੀ ਰਹੇ ਜੀ ਇਸੇ ਕਰਕੇ ਸਿੱਧੇ ਤਰੀਕੇ ਨਾਲ ਬੈਠੋ ਸਟ੍ਰੇਟ ਬੈਠੋ ਸਭ ਤੋਂ ਪਹਿਲਾਂ ਸਿੱਧਾ ਬਹਿਣਾ ਸਿੱਖੋ ਦੋਸਤੋ ਸਿੱਧਾ ਨਹੀਂ ਬਹਿ ਰਹੇ ਆਪਾਂ ਆਪਾਂ ਕੀ ਬੰਦੇ ਐ ਕਰਕੇ ਰਿਲੈਕਸ ਐ ਕਰਕੇ ਮజే ਨਾਲ ਹਾਂ ਟੇਡਾ ਮੇਡਾ ਉਹ ਫਿਰ ਸਪਾਈਨ ਟੇਡੀ ਹੋ उदा ही अपर ट्रेवल करते हैं ग दो तीन घंटे अपर सीधा नहीं ऐपर टेढ़े बन जाए यही गलत है आप ये मंडलों की तरफ देखिए ये टेढ़े की तरफ जा रहे हैं ये सीधा होनी चाहिए स्पाइन ये इस तरफ को एंगल एंगल एंगल, एंगल इसका राइट साइड को चला गया है तो बिल्कुल स्ट्रेट होना चाहिए ये एल फाइव और एस वन में आप देख सकते हैं स्पेस कितना कम हो गया यही चीज़ें हम इस थेरेपी से कायोथेरेपी से जल्दी ठीक कर पाते हैं साथ में आयुर्वेदिक मेडिसिन देते हैं जिससे कि इन्फ्लामेटरी चेंज कुछ भी बॉडी में चल रहा हो वो ठीक कर सकते हैं अब आप देख सकते हैं साथ में सर्वाइकल स्पाइन भी इनकी खराब हो रखी है मनकों के बीच में गैप खत्म हो रहा है धीरे धीरे करके सिस्टम खराब सारा हो रहा है और एज कुछ भी नहीं है देख लीजिए सतपाल सिंह नाम इनका चालीस साल की एज है हर इंसान आज की डेट में आई युग चल रहा है नीचे बैठ के गर्दन नीचे रख के मोबाइल देखा जा रहा है इसीलिए स्पाइन की दिक्कत हर इंसान को हो रही है L4 L5 wale bahut sare patients aate hain jinko ki disc ka operation bataya hota hai ki disc ka operation karna padega aap mujhe ek baat bataiye ye kya operation se manke sidhe ho jayenge sidhe karte hain manke kya karte hain aapko pata hai bol bolde hain ke operation kara lo to asi kar de operation kara lo karde ki hai manke ye nahi pata ye nahi pata wo bhi tanu samjhana hai jadon manke de vich gap kat janda na aa jehdi disc hundi hai vich e bahar aa jandi ja idhar ho ja idhar ho okay oh jehdi bahar aayi disc nu sirf kat dende ਉਹ ਉਹ ਕੱਢ ਦੇਣਾ ਉਹ ਉਹ ਕੱਢ ਦੇਣਾ ਫਾਟ ਕੱਢ ਦੇਣਾ ਫਾਟ ਕੱਢ ਦੇਣਾ ਹੋਰ ਕੁਝ ਨਹੀਂ ਕਰਨਾ ਆਪਰੇਸ਼ਨ ਦੇ ਵਿੱਚ 2.2 ਲੱਖ ਰੁਪਏ ਕੱਢ ਤੋਂ ਲੈ ਲੈਣਾ ਆ ਜਿਹੜੇ ਮਨਕੇ ਟੇਡੇ ਆ ਉਹਨੂੰ ਥੋੜੀ ਸਿੱਧਾ ਕਰਨਾ ਮਤਲਬ ਉਹ ਗ੍ਰੈਂਡਰ ਮਾਰ ਦੇਣ ਮਾਰ ਦੇ ਤੇ ਹਾਂ ਬਹੁਤ ਕੱਟ ਕੇ ਬਾਹਰ ਕਰਨ ਬਹੁਤ ਮਹਿੰਨ ਸਰਜਰੀ ਹੁੰਦੀ ਹੈ ਬਹੁਤ ਤਗੜੀ ਸਰਜਰੀ ਹੈ ਕਹਿੰਦੇ ਬੜੀ ਵੱਡੀ ਟੈਕਨੋਲੋਜੀ ਆ ਗਈ ਕੀ ਟੈਕਨੋਲੋਜੀ ਆ ਗਈ ਕਾਰਨ ਤਾਂ ਦੋਈ ਠੀਕ ਨਹੀਂ ਕੀਤਾ ਦੋਸਤੋ ਗੱਲ ਨੂੰ ਸਮਝੋ ਜੇ ਆਪਾਂ ਕਾਰਨ ਨੂੰ ਠੀਕ ਨਹੀਂ ਕਰਾਂਗੇ ਸਾਰੀ ਉਮਰ ਦਰਦਾਂ ਰਹਿਣਗੀਆਂ بڑے ਪੇਸ਼ੈਂਟ ਸੜਕੋ ਆਪਰੇਸ਼ਨ ਕਰਾਂ ਤੋਂ ਬਾਅਦ ਆਂਦੇ ਨੇ ਮੈਂ ਉਹ ਕਹਦੇ ਨੇ ਆਪਰੇਸ਼ਨ ਕਰਾ ਲਿਆ ਏਨੇ ਲੱਖ ਰੁਪਏ ਖਰਚਤੇ ਫਿਰ ਵੀ ਆਰਾਮ ਨਹੀਂ ਆਇਆ ਫਿਰ ਬੰਦਾ ਕੀ ਕਰਦਾ ਦਰਦ ਦਰਦ ਲਈ ਠੋਕਰ ਵੀ ਖਾਣਾ ਮੈਂ ਯਾਰ ਦਰਦ ਰਹਿਣੀ ਹੈ ਹਾਂ ਕਿਉਂਕਿ ਤੁਸੀਂ ਸਹੀ ਬੰਦੇ ਕੋਲ ਗਏ ਹੀ ਨਹੀਂ ਸ਼ੁਰੂਆਤ ਸਹੀ ਇਲਾਜ ਕਰਾਇਆ ਹੀ ਨਹੀਂ ਸਹੀ ਇਲਾਜ ਕਰਾਉਂਗੇ ਤਾਂ ਅੰਗਲ ਬਣੂ ਹੁਣ ਅਸੀਂ ਆਪ ਬਣ ਕੇ ਸਿੱਧੇ ਕਰ ਰਹੇ ਆ ਇਸ ਪ੍ਰੋਸੈਸ ਦੇ ਨਾਲ ਬਣ ਕੇ ਸਿੱਧੇ ਹੁੰਦੇ ਆ ਜਿਹੜੀ ਸਾਈਡ ਆਏ ਹੋਏ ਆ ਇਸ ਸਾਈਡ ਨੂੰ ਡਾਕਟਰ ਸਾਹਿਬ ਹੱਥ ਲਗਾ ਕੇ ਸਿੱਧਾ ਕਰ ਰਹੇ ਨੇ ਇਹ ਹੱਥਾ ਨਾਲ ਐਕਚੁਅਲ ਚ ਬਣ ਕੇ ਸਿੱਧੇ ਹੋ ਜਾਂਦੇ ਜਾਂਦਾ ਬਿਲਕੁਲ ਬਿਲਕੁਲ ਇਹ ਹੱਤਾਂ ਨਾਲ ਬਣ ਕੇ ਸਿੱਧੇ ਕਿਤੇ ਜਾ ਰਹੇ ਆ ਤਾਂ ਹੀ ਫਰਕ ਪੈਣਾ ਹੈ ਇਹ ਵੀ ਇਹ ਦੋਸਤ ਨੂੰ ਜਦੋਂ ਉਠਾਉਂਗੇ ਪੁੱਛਿਓ ਹਾਲ ਕੀ ਹੈ ਪਹਿਲਾਂ ਕੀ ਹਾਲ ਸੀਗਾ ਕੀ ਹਾਲ ਹੋਣਾ ਇਹ ਤੁਹਾਡੇ ਕੋ ਕਿੰਨੀ ਕਿੰਨੀ ਵਾਰ ਹੋਣਾ ਆਗੇ ਨੇ ਇਹ ਪੁੱਛਿਓ ਮੈਂ ਕਿਉਂ ਬੋਲਾਂਗੇ ਖੁਦ ਬੋਲਣਗੇ ਆ ਦੇਖੋ ਆ ਐਕਸਰੇ ਤੁਸੀਂ ਇਹ ਇਹ ਵੀ ਇਹ ਵੀ ਦੇਖੋ ਜਰਾ ਇਧਰ ਦਿਖਾਓ ਜੀ ਇੱਕ ਸਾਥ ਦਿਖਾਓ ਜੀ ਚੂਲਾ ਜਿਹੜਾ ਨਾ ਹੱਡੀ ਜਿਹੜੀ ਚੂਲੇ ਦੀ ਹੱਡੀ ਵੀ ਹਿਲ ਜਾਂਦੀ ਹੈ ਆ ਦੇਖੋ ਤੁਸੀਂ ਇੱਥੇ ਸਪੇਸ ਘਟਿਆ ਹੈਗਾ ਇਹ ਤੇ ਸਪੇਸ ਜ਼ਿਆਦਾ ਹੈਗਾ ਇਹ ਉੱਚਾ ਨਹੀਂ ਨਾ ਆਣਾ ਉੱਪਰ نیچے ਹੋ ਜਾਂਦਾ ਓਕੇ ਜਿੱਦੇ ਕਰਕੇ ਚੂਲੇ ਦੀ ਹੱਡੀ ਇੱਧਰ ਕਦੀ ਰਾਈਟ ਸਾਈਡ ਦਾ ਰਹੇਗੀ ਕਦੀ ਲੈਫਟ ਸਾਈਡ ਦਾ ਰਹੇਗੀ ਪੇਸ਼ੈਂਟ ਨੂੰ ਇਹ ਲੱਗੇਗਾ ਯਾਰ ਪੇਨ ਚ ਹੀ ਜੀ ਰਿਹਾ ਮੈਂ ਹਮ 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 ਆਪਰੇਸ਼ਨ ਕਰਾਓ ਜੋ ਮਰਜ਼ੀ ਕਰਾਓ ਜਦ ਤੱਕ ਇਹ ਵੀ ਸਿੱਧਾ ਨਹੀਂ ਹੁੰਦਾ ਤਾਂ ਵੀ ਨਹੀਂ ਠੀਕ ਹੁੰਦਾ ਬੰਦਾ ਓ ਯਾਰ ਮਤਲਬ ਬੈਠਾ ਇਹ ਜ਼ਿਆਦਾ ਬੈਠਣ ਦੇ ਨਾਲ ਹੁੰਦਾ ਕਿ ਕਿਵੇਂ ਹੁੰਦਾ ਕਿ ਸਾਡੀ ਪੋਜੀਸ਼ਨ ਗਲਤ ਆ ਬੈਠਣ ਦੀ ਬੈਠਣ ਦੀ ਪੋਜੀਸ਼ਨ ਗਲਤ ਆ ਓਕੇ ਆਪਣਾ ਪੋਸਚਰ ਸਿੱਧਾ ਕਰੋ ਦੋਸਤੋ ਹਮ ਮੋਬਾਈਲ ਕੱਟਦੇ ਮੋਬਾਈਲ ਕਹਿੰਦਾ ਸਾਡਾ ਮੋਬਾਈਲ ਤੇ ਵੀਡੀਓ ਦੇਖ ਰਹੇ ਹੋ ਉਹੀ ਮੋਬਾਈਲ ਨੂੰ ਮੈਂ ਨਿੰਦਰੇ ਐ ਚੱਕੀ ਮੋਬਾਈਲ ਘਟ ਦੇਖੋ ਤਾਂ ਹੀ ਤੁਹਾਡੀ ਤਕਲੀਫ ਠੀਕ ਹੋਣੀ ਹੈ ਬਟ ਆਰ ਯੂ ਸੇ ਦੈਟ ਕਿਉਂਕਿ ਮੋਬਾਈਲ ਤਾਂ ਘੱਟ ਅਸੀਂ ਕਰ ਨਹੀਂ ਸਕਦੇ ਨਾ ਮੋਬਾਈਲ ਤਾਂ ਸਕਰੀਨ ਟਾਈਮ ਘਟਾਣਾ ਪੈਣਾ ਦੋਸਤ ਨਹੀਂ ਤਾਂ ਸਾਰਾ ਦਿਨ ਗਰਦਨ ਐ ਰਹਿਣੀ ਐ ਗਰਦਨ ਐ ਰਹੇਗੀ ਤੇ ਮਣ ਕੇ ਟੇਡੇ ਹੋਣੇ ਸ਼ੁਰੂ ਹੋ ਜੰਗੇ ਤੁਸੀਂ ਆਪ ਸੋਚੋ ਨਹੀਂ ਤਾਂ ਸਿੱਧਾ ਹੋ ਕੇ ਮੋਬਾਈਲ ਦੇਖੋ ਸਿੱਧੇ ਹੁਣ ਕਹਿੰਦੇ ਨਾ ਟੀਵੀ ਸਕਰੀਨ ਜਿਹੜੀ ਸਿੱਧੀ ਲੱਗਣੀ ਚਾਹੀਦੀ ਹੈ ਤਾਂ ਕਿ ਆਪਾਂ ਗਰਦਨ ਸਿੱਧੀ ਰੱਖੀਏ ਆਈ ਵਾ ਪਹਿਲਾਂ ਆਪਾਂ ਟੀਵੀ ਦੇ ਦੇ ਸੀ ਆਪਰੇਸ਼ਨ ਦੱਸਿਆ ਸੀਗਾ ਡਾਕਟਰ ਨੇ ਰੀਡ ਦੀ ਹੱਡੀ ਦਾ ਉੱਠ ਉੱਠ ਕੇ ਦੱਸੋ ਸਤਪਾਲ ਸਿੰਘ ਜੀ ਤੁਸੀਂ ਕਿੱਥੋਂ ਵੈਸੇ ਬਿਲੋਂਗ ਕਰਦੇ ਹੋ ਹੁਸ਼ਿਆਰਪੁਰ ਤੋਂ ਫਿਰ 40 ਸਾਲ ਥੋੜੀ ਉਮਰ ਦਾ ਹਾਂਜੀ ਕਿੰਨੇ ਸਮੇਂ ਤੋਂ ਤੁਹਾਨੂੰ ਆਪ ਪੇਨ ਹੈਗੀ ਹੈ 6 ਸਾਲ ਹੋ ਗਏ 6 ਸਾਲ ਹੋ ਗਏ ਤੇ ਮਤਲਬ ਦਵਾਈ ਖਾ ਰਹੇ ਹੋ ਡਾਕਟਰ ਕੋ ਜਾ ਰਹੇ ਹੋ ਨਾ ਹਾਂਜੀ ਡਾਕਟਰਸ ਨੇ ਹੱਥ ਖੜੇ ਕਰਤੇ ਹਾਂਜੀ ਆਪਰੇਸ਼ਨ ਕਰਾ ਲਓ ਕਹਿੰਦੇ ਹੈ ਇੱਥੇ ਕਿੰਨੀ ਵਾਰ ਆਗੇ ਤੁਸੀਂ ਹੁਣ ਇੱਥੇ ਫਸਟ ਟਾਈਮ ਆ ਰਹੇ ਚੌਥੀ ਵਾਰ ਆ ਗਏ ਹੁਣ ਹੈ ਤੇ ਕਿੰਨਾ ਫਰਕ ਲੱਗਦਾ ਕਿੰਨਾ ਰੀਲੀਫ ਆਇਆ ਤੁਹਾਨੂੰ 20% ਹੋ ਗਿਆ 20% ਹੋ ਗਿਆ ਇਹਨਾਂ ਨੇ ਆ ਬਣ ਕੇ ਸੀ ਕਿ ਦੇਖ ਸਕਦੇ ਹੋ ਕਿ ਡੀਡ ਦੀ ਹੱਡੀ ਟੇਢੀ ਆ ਡਾਕਟਰ ਨੇ ਜਿੱਥੇ ਕਿਹਾ ਸੀ ਕਿ ਨਹੀਂ ਜੀ ਤੁਹਾਡਾ ਆਪਰੇਸ਼ਨ ਹੀ ਹੋਣਾ ਹੋਰ ਕੁਝ ਹੋ ਨਹੀਂ ਸਕਦਾ ਡਾਕਟਰ ਸਾਹਿਬ ਕਹਿੰਦੇ ਸਾਡੇ ਕੋਲ ਆ ਜਾਓ ਆਯੁਰਵੈਦਿਕ ਤੁਸੀਂ ਦਵਾਈ ਦਿੰਦੇ ਹੋ ਸਾਡੀ ਆਯੁਰਵੈਦਿਕ ਦਵਾਈ ਤੇ ਹੁਣ ਕਿੰਨਾ ਕੁ ਫਰਕ ਲੱਗ ਰਿਹਾ ਜਦੋਂ ਉੱਠੇ ਹੋ ਟੇਬਲ ਤੋਂ ਕਿੰਨਾ ਕੁ ਫਰਕ ਲੱਗ ਰਿਹਾ ਫਰਕ ਪਹਿਲੇ ਦਰਦ ਰਹਿਦਾ ਸੀ ਠੀਕ ਹੈ ਥੋੜਾ ਸਹੀ ਹੈ ਨਾ ਜੀ ਦਿਖਾਓ ਦਿਖਾਓ ਬੈਕ ਹਰਦ ਹੋ ਰਿਹਾ ਹੱਥ ਲਗਾ ਕੇ ਦੱਸੋ ਕਿੱਥੇ ਦਰਦ ਹੋ ਨਹੀਂ ਤੁਹਾਡੇ ਆ ਚੀਜ਼ ਦਰਦ ਹੁੰਦੀ ਸੀ ਜੀ ਓਕੇ ਆਪ ਪੂਰਾ ਦਰਦ ਹੁੰਦਾ ਸੀ ਆ ਪੂਰਾ ਹੋ ਗਿਆ ਹਾਂਜੀ ਅਕਾਪਰ ਮਤਲਬ ਕਿ ਆਹ ਗਰਦ ਤੋਂ ਲੈ ਕੇ ਆਹ ਮਣ ਕੇ ਬੈਕ ਟੱਕ ਤੇ ਆ ਹਿਪ ਦੇ ਆਹ ਪਾ ਲਏ ਇਹ ਤੁਹਾਡੀ ਕਿਉਂਕਿ ਉੱਥੇ ਹੋਇਆ ਪਿਆ ਉੱਪਰ-ਨੀਚੇ ਆ ਤੁਹਾਡਾ ਸੋ ਇਹ ਦੇਖ ਸਕਦੇ ਹੋ ਜੀ ਕਿ ਮਤਲਬ ਕਿ ਡਾਕਟਰ ਸਾਹਿਬ ਨੇ ਕਿਹਾ ਕਿ ਇਹਨਾਂ ਨੂੰ ਇਹਨਾਂ ਨੂੰ ਜਿੱਥੇ ਡਾਕਟਰ ਨੇ ਹਸਪੀਟਲਸ ਨੇ ਕਿਹਾ ਸੀ ਕਿ ਤੁਹਾਡਾ ਆਪਰੇਸ਼ਨ ਹੋਣਾ ਉਹ ਵੀ ਰੀਡ ਦੀ ਹੱਡੀ ਦਾ ਮਣ ਕੇ ਆ ਦਾ ਤਾਂ ਹਿਪ ਦਾ ਤਾਂ ਹੁਣ ਉਹ ਦੋ ਤਿੰਨ ਵਾਰ ਇੱਥੇ ਆਏ ਨੇ ਤਾਂ ਇਹਨਾਂ ਨੇ ਕਹਿੰਦੇ ਕਿ ਸਾਨੂੰ ਰਿਲੀਫ ਹੋਣਾ ਸ਼ੁਰੂ ਹੋ ਰਿਹਾ ਹੁਣੀ ਹੱਥਾਂ ਦੇ ਨਾਲ ਜਿਹੜਾ ਇਹਨਾਂ ਦਾ ਇਲਾਜ ਕੀਤਾ ਹੱਥਾਂ ਦੇ ਨਾਲ ਜਿਹੜੇ ਮਨ ਕੇ ਇਹਨਾਂ ਨੇ ਸਹੀ ਕੀਤੇ ਨੇ ਹੋਰ ਜਿੰਨੀ ਵੀ ਸੈਟਿੰਗਸ ਹੋਣਗੀਆਂ ਉਸ ਤਰੀਕੇ ਨਾਲ ਯਾਨੀ ਕਿ ਤੁਹਾਨੂੰ ਆਪਰੇਸ਼ਨ ਕਟਿੰਗ ਕਰਵਾਉਣ ਦੀ ਲੋੜ ਨਹੀਂ ਸਰਜਰੀ ਕਰਵਾਉਣ ਦੀ ਲੋੜ ਨਹੀਂ ਮੈਂ ਤਾਂ ਇਹ ਵੀ ਕਹਿਣਾ ਚਾਹਣਾ ਜੀ ਕਿ ਐਲੋਪੈਥਿਕ ਦਵਾਈ ਕੋਈ ਨਾ ਖਾਵੇ ਕੋਈ ਫਾਇਦਾ ਨਹੀਂ ਆਹ ਦੇਖੋ ਜੀ ਦੁਬਾਰਾ ਗੋਦਵਾਰਾ ਗੋਦਵਾਰਾ ਮੈਂ ਵੀ ਦੱਸਣਾ ਚਾਹਣਾ ਤੇ ਸਣੋਂ ਐਲੋਪੈਥਿਕ ਦਵਾਈ ਕੋਈ ਨਾ ਖਾਵੇ ਕੋਈ ਫਾਇਦਾ ਨਹੀਂ ਹੈ ਬੇਸੇ ਦੀ ਬਰਬਾਦੀ ਹੈ ਗਈ ਤੁਸੀਂ ਕਿਨਾਲ ਕਿੰਨਾ ਚਿਰ ਖਾ ਲਈ ਮੈਂ ਤਿਕਰਮ 6 ਸਾਲ ਖਾ ਲਈ 6 ਸਾਲ ਖਾ ਲਈ ਐਹੀ ਦਰਦਾਂ ਨਹੀਂ ਤੁਹਾਨੂੰ ਹੋਈਆਂ ਹਾਂ ਜੀ ਤਕਰੀਬ ਇੱਕ ਮਹੀਨੇ ਦਵਾਈ ਜਾਂਦੀ ਸੀ 8000 ਦੀ 8000 ਦੀ ਇੱਕ ਮਹੀਨੇ ਤੇ ਇਸ ਹਿਸਾਬ ਲਾ ਲਓ ਕਿੰਨਾ ਹੋ ਗਿਆ ਟਾਕੋ ਠੀਕ ਹੈ ਕਿੱਥੋਂ ਆਏ ਹੋ ਜੀ ਮੇਰੇ ਡਿਸਟ੍ਰਿਕਟ ਸੋਨਤ ਹੈ ਅੱਛਾ ਤੇ ਕੀ ਤੁਹਾਨੂੰ ਪ੍ਰੋਬਲਮ ਕੀ ਸੀਗੀ ਮੇਰੇ ਕੋ ਗੋਡਨੋ ਦਰਦ ਗੋਡਨੋ ਮੇ ਦਰਦ ਹੈ ਕਿੰਨੇ ਸਮੇਂ ਸੇ ਇਹ ਹੋ ਗਿਆ ਸਰ ਕੋਈ 10 ਸਾਲ 10 ਸਾਲ ਹੋ ਗਏ ਡਾਕਟਰ ਸਾਹਿਬ ਕੇ ਪਾਸ ਪਹਿਲੀ ਵਾਰ ਆਏ ਹੋ ਹਾਂ ਜੀ ਪਹਿਲੀ ਵੀ ਆਏ ਨਹੀਂ ਪਹਿਲੀ ਦਫਾ ਆਇਆ ਚ 10 ਸਾਲ ਸੇ ਇਲਾਜ ਕਰਵਾ ਰਹੇ ਹੋ ਮਤਲਬ ਨਾ ਆਪਕੋ ਹਾਂ ਜੀ ਕਿਹ ਅਸੀਂ ਡਾਕਟਰਸ ਕੇ ਪਾਸ ਗਏ ਹੋ ਕਿਆ ਬੁਲਾਉਂ ਉਹਨਾਂ ਨੇ ਦਵਾਈ ਖਾ ਰਹਾ ਹਾਂ ਬਸ ਵੈਸੀ ਸਰ ਦਵਾਈ ਖਾ ਰਹੇ ਕੋਈ ਵੈਸਾ ਕੋਈ ਰੀਲੀਫ ਨਹੀਂ ਮਿਲਦਾ। ਡਾਕਟਰ ਉਹ ਕਹਿੰਦੇ 10 ਸਾਲ ਤੋਂ ਆ ਜੀ ਤੇ ਦਵਾਈ ਖਾ ਰਹੇ ਕੋਈ ਰੀਲੀਫ ਨਹੀਂ ਆਇਆ। ਕੋਈ ਗੱਲ ਨਹੀਂ ਜੀ ਹੁਣੇ ਤੁਹਾਨੂੰ ਸਾਡੇ ਰੀਲੀਫ ਦਿਲੇਗਾ ਦਿਲਾ ਕੇ ਭੇਜਾਂਗੇ। ਅੰਤਾ ਜੀ ਖੁਦ ਦੱਸੋ। ਇਹ ਵੀ ਖਾਈ ਸਰੀ ਨਾ ਆਯੁਰਵੈਦਿਕ ਜਾਂ ਕਾਂਗੜਾ ਸੇ ਲੈ ਰਹੇ تھے۔ ਤੋਂ ਉहां ਸੇ ਥੋੜਾ ਬਹੁਤ ਫਰਕ ਪੜਦਾ ਸੀ ਜਦ ਤੱਕ ਮੈਡੀਸਿਨ ਖਾ ਰਹੇ ਉਸੇ ਬਾਅਦ ਬੰਦ ਹੋ ਜਾਂਦਾ ਸੀ। ਫਿਰ ਅਬ ਡਾਕਟਰ ਨੇ ਪੇਨ ਕਿਲੇ ਲਿਖ ਦਿੱਤੀ ਉਸ ਤੋਂ ਜ਼ਿਆਦਾ ਜਦ ਤੱਕ ਦਵਾਈ ਖਾ ਰਹੇ ਤਦ ਤੱਕ ਰਾਮ ਦਵਾਈ ਖਾ ਰਹੇ ਹਾਂ ਤਾਂ ਆਰਾਮ ਹੈ ਛੋੜਦੀ ਤਾਂ ਨਹੀਂ ਤੇ ਛੋੜਦੀ ਤਾਂ ਨਹੀਂ ਆਰਾਮ ਬਿਲਕੁਲ ਨਹੀਂ ਹੈ ਸਰ ਆਰਾਮ ਤਾਂ ਮਤਲਬ ਥੋੜਾ ਆਰਾਮ ਮਿਲਦਾ ਹੈ ਪਿੱਛੇ ਜੋ ਨਸੇ ਹੈ ਇਹਨਾਂ ਵਿੱਚ ਦਰਦ ਹੁੰਦਾ ਹੈ ਔਰ ਬਜਨ ਨਹੀਂ ਲਿਆ ਜਾਂਦਾ ਚਲੋ ਅੱਜ ਅਭੀ ਦਿਖਾਤਾ ਮੇਰ ਫੁੱਟ ਨੂੰ ਕੋਈ ਹੈ ਨਾ ਆਪਕਾ ਹਾਂਜੀ ਓਕੇ ਓਕੇ ਤਾਂ ਗੋਡਿਆ ਤਾਂ ਹੈ ਹੀ ਹੈ ਇਹਨਾਂ ਦਾ ਪਿੱਠ ਤੇ ਚੂਲਾ ਵੀ ਖਰਾਬ ਹੈ ਦੋਸਤੋ ਇਹੀ ਤੁਹਾਨੂੰ ਦੱਸਣਾ ਚਾਹੁੰਦਾ ਜਦੋਂ ਵੀ ਗੋਡਿਆਂ ਦੀ ਚੀਜ਼ ਖਰਾਬ ਹੁੰਦੀ ਹੈ ਗੋਡੇ ਟੇਢੇ ਹੋ ਜਾਂਦੇ ਆ ਟੰਗਾ ਟਿੱਡੀ ਹੋ ਜਾਂਦੀ ਹੈ ਇਹ ਕਿਸੇ ਕਾਰਨ ਵਜੋਂ ਹੁੰਦੀ ਹੈ ਤੁਸੀਂ ਇਹ ਦੇਖ ਸਕਦੇ ਹੋ ਮਣਕੇ ਆਪਸ ਵਿੱਚ ਜੁੜ ਰਹੇ ਨੇ ਐਲ 5 ਐਸ 1 ਜੁੜ ਰਹੇ ਨੇ ਤੇ ਚ ਗੈਪ ਬਿਲਕੁਲ ਖਤਮ ਹੋ ਰਿਹਾ ਇਹਦੇ ਵਿੱਚ ਦੇਖੋ ਗੈਪ ਹੈ ਇਹਦੇ ਵਿੱਚ ਹੈ ਇਹਦੇ ਵਿੱਚ ਹੈ ਇਹ ਰੀੜ ਦੀ ਹੱਡੀ ਸਿੱਧੀ ਹੋ ਗਈ ਹੈ ਟਿੱਡ ਸਿੱਧੀ ਦਾ ਮਤਲਬ ਟੇਢੀ ਕਿਉਂਕਿ ਆਪਣੀ ਐਸ 쉐ਪ ਸਪਾਇਨ ਹੁੰਦੀ ਹੈ ਆ ਦੇਖੋ ਮਣਕੇ ਸਾਰੇ ਹਿੱਲੇ ਹੋਏ ਨੇ ਇਹ ਸਾਰੇ ਸੈੱਟ ਕਰਨੇ ਪੈਣੇ ਤਾਂ ਹੀ ਉਹਦੇ ਗੋਡੇ ਠੀਕ ਸਿੱਧੀ ਰੱਖੋ टांग ਟੇਢੀ ਨਹੀਂ ਕਰਨੀ ਹੈ ਸਿੱਧੀ ਕਰੋ टांग ਹਲਾ ਗੋਡਾ ਦੇਖੋ ਉਹ ਬੋਲਾ ਬੋਲਾ ਹਲਕਾ ਹੋਆ ਕਿ ਨਹੀਂ ਹੋਆ ਉਹ ਹਲਕਾ ਕਿ ਨਹੀਂ ਕਿੰਨੀ ਦੇਰ ਮੈਂ ਦੱਸੋ ਕਿੰਨੀ ਦੇਰ ਚ ਹਲਕਾ ਕੀਤਾ ਮੇਰੇ ਦੋ ਮਿੰਟ ਵੀ ਨਹੀਂ ਪੂਰੇ ਹੋਏ ਨੇ ਅਜੇ ਸੈਕਿੰਟਾਂ ਦੀ ਗੇਮ ਹੈ ਪੇਨਕিলার ਖਾਣੇ ਛੱਡੋ ਇਲਾਜ ਦੇਸੀ ਬੜੇ ਹੈਗੇ ਇਸ ਜੱਗ 'ਚ ਕਰਨੇ ਆਣੇ ਚਾਹੀਦੇ ਤੇ ਕਰਾਉਣੇ ਆਣੇ ਚਾਹੀਦੇ ਦੇਖੋ ਜੀ ਹੁਣ ਲਾ ਕੇ ਦੋਨੋਂ ਦੋਨੋਂ ਗੱਡੇ ਲਾ ਕੇ ਦੇਖੋ ਐਸੇ ਸਾਈਕਲਿੰਗ ਕਰਕੇ ਦੇਖੋ ਹਲਕੇ ਹੋਏ वो नहीं देखिए इनके ना ये जो टो तो है वो भी टेढ़ा हो रहा है इसके लिए ना एक सिलिकॉन का टो तो सेपरेटर आता है सौ डेढ़ सौ रुपए की चीज है इसके बीच में डाल के आपको वो डालना है ताकि ये सीधा हो जाए ये एक चीज आप अपने व्यूअर्स को बताइए देखिए ये भी टो टेढ़ा हो रहा है हड्डी बाहर की तरफ आ रही है इसको सीधा करने का एक ही हल है यहाँ पर टो सेपरेटर डाल दीजिए जब हड्डी ऐसे रहेगी तो अपने आप धीरे धीरे करके सीधी होगी टो तो सेपरेटर का यूज़ करिए सिलिकॉन का आता है सौ डेढ़ सौ रुपये की चीज़ है हर कैमिट पर अवेलेबल है तो वो की होएगा वो थोड़ी चाल टेढ़ी हो जाएगी और चीज़ें ठीक खराब होंगी ठीक है बाकी आप एक्सरसाइज भी कर सकते हैं इन दोनों घुटने को ऐसे रबर डाल के रखें अपने आप सीधे होने शुरू हो जाएंगे हौली इधर करके पाँच मिनट दस मिनट बैठें